ਜੀ, ਇਹ 16 ਤਰੀਕ ਨੂੰ ਪਿਛਲੇ ਮਹੀਨੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਗੱਡੀ ਆਲਟੋ, ਜੋ ਕਿ ਹੰਡਾਇਆ ਬਰਨਾਲਾ ਰੋਡ ਤੋਂ ਸਲਿੱਪ ਰੋਡ ਚੜ੍ਹਦਾ ਹੈ ਮੋਗਾ ਰੋਡ ਤੇ, ਉੱਥੇ ਦੁਪਹਿਰ ਦੇ ਟਾਈਮ ਉਹਦੇ ਵਿੱਚ ਅੱਗ ਲੱਗ ਗਈ ਹੈ। ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਫਾਇਰ ਬ੍ਰਿਗੇਡ ਐਂਬੂਲੈਂਸ ਨੂੰ ਬੁਲਾਇਆ ਗਿਆ ਸੀਗਾ ਉੱਥੇ ਮੌਕੇ ਤੇ, ਤੇ ਦੇਖਿਆ ਕਿ ਇੱਕ ਇੰਡੀਵਿਜੂਅਲ ਉਹਦੇ ਵਿੱਚ ਹੀ, ਉਹਦੀ ਵੀ ਡੈਥ ਹੋ ਗਈ ਸੀਗੀ। ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਉਹ ਮਿਸਟਰ ਹਰਚਰਨ ਸਿੰਘ ਸੀਗੇ, ਜੋ ਕਿ ਵਿਕਟਿਮ ਸੀਗੇ ਇਸ ਕੇਸ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ। ਇਨੀਸ਼ੀਅਲੀ ਐਦਾਂ ਜਤਾਇਆ ਜਾ ਰਿਹਾ ਸੀਗਾ ਕਿ ਇਹ ਐਕਸੀਡੈਂਟਲ ਡੈਥ ਹੈਗੀ, ਜਿੱਦਾਂ ਗਰਮੀ ਦੇ ਕਾਰਨ ਆਵਸ਼, ਗਰਮੀ ਕਾਫੀ ਪੈ ਰਹੀ ਸੀ ਤੇ ਇਸ ਕਰਕੇ ਗੱਡੀ 'ਚ ਅੱਗ ਲੱਗ ਗਈ ਤੇ ਉਹਨਾਂ ਦੀ ਡੈਥ ਹੋ ਗਈ। ਬਟ ਮੌਕੇ ਤੇ ਪਹੁੰਚ ਕੇ ਜਿੱਦਾਂ ਸਾਡੀ ਟੀਮਸ ਪਹੁੰਚਦੀ ਹੈ ਫੋਰੈਂਸਿਕ ਦੀ ਤੇ ਟੈਕਨੀਕਲ ਟੀਮਸ ਪਹੁੰਚੀ ਤੇ ਸੀਨੀਅਰ ਆਫਸਰਸ ਵੀ ਗਏ, ਤੇ ਥੋੜਾ ਡਾਊਟ ਸੀਗਾ ਕਈ ਗੱਲਾਂ ਤੇ, ਤੇ ਫਿਰ ਫੈਮਿਲੀ ਮੈਂਬਰਸ ਤੋਂ ਪੁੱਛਗਿੱਛ ਕੀਤੀ ਗਈ, ਹਿਊਮਨ ਇੰਟ ਲਾਈ ਗਈ ਤੇ ਮਾਮਲਾ ਸ਼ੱਕੀ ਸਾਨੂੰ ਲੱਗਿਆ ਸੀ। ਤੇ ਉਹਦੀ ਤਹਿ ਤੱਕ ਪਹੁੰਚਣ ਵਾਸਤੇ ਫਿਰ ਸਾਡੇ ਐਸਪੀਡੀ ਸਾਹਿਬ ਸੰਦੀਪ ਮੰਡ, ਉਹਨਾਂ ਦੇ ਨਾਲ DSP Barnala Satvir Singh, incharge CIA inspector Baljit Singh and SHO city 2 Nirmaljit Singh ਤੇ ਉਹਨਾਂ ਦੀ team and technical cyber the teams, forensic the teams ਅਸੀਂ ਲਾਤੀ ਸੀਗੀ ਵੱਖ-ਵੱਖ। ਤੇ ਡਿਟੇਲਸ ਦੇ ਵਿੱਚ ਜਦੋਂ ਅਸੀਂ ਗਏ ਤੇ ਫਿਰ ਪਤਾ ਲੱਗਿਆ ਕਿ ਜੋ ਇਹ ਮਰਨ ਵਾਲਾ ਹੈਗਾ ਹਰਚਰਨ ਸਿੰਘ, ਇਹਦੀ ਵਾਈਫ ਹੈਗੀ ਸੁਖਵੀਰ ਕੌਰ, ਉਹਦਾ ਰਿਲੇਸ਼ਨ ਸੀਗਾ ਐਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ, ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ, ਜੋ ਕਿ ਬਠਿੰਡਾ ਦੇ ਰਹਿਣ ਵਾਲੇ ਆ ਦੋਨੋਂ। ਇਹਨਾਂ ਨੇ ਕਨਸਪੀਰੇਸੀ ਰਚੀ ਸੀਗੀ, because ਇਹਨਾਂ ਦਾ ਅਫੇਅਰ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗਿਆ ਸੀ, ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਰਾਹ ਤੋਂ ਹਟਾਇਆ ਜਾਏ। ਇਹਦੇ ਵਿੱਚ ਹੀ ਇਹਨਾਂ ਨੇ ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਰ ਉਸ ਪਾਸੇ, ਉਹਦੇ ਵਿੱਚ ਓਵਰਪਾਵਰ ਕਰ ਲਿਆ ਗਿਆ ਉਹਨੂੰ ਤੇ ਗਲ ਦੇ ਵਿੱਚ ਉਹਦੇ ਪਰਨਾ ਪਾ ਕੇ ਤੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ for cockroaches and different type of insects ਨੂੰ ਮਾਰਨ ਵਾਸਤੇ, ਜ਼ਹਿਰੀਲੀ ਹੁੰਦੀ ਹੈ ਉਹ ਚੀਜ਼, ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ, ਜਿਹਦੇ ਨਾਲ ਉਹ ਤੁਰੰਤ ਬੇਹੋਸ਼ ਹੋ ਗਿਆ। ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ, ਤੇ ਉਹ ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ।
ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ, ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਕਨਸਪੀਰੇਸੀ ਨੂੰ ਅਨਅਰਥ ਕੀਤਾ, ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ। ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡਿਊਰਿੰਗ ਇੰਟਰੋਗੇਸ਼ਨ, ਇਨਵੈਸਟੀਗੇਸ਼ਨ, ਮੁੱਢਲੀ ਤਫਤੀਸ਼ ਦੇ ਵਿੱਚ ਇਹ ਖੁਦ ਵੀ ਮੰਨਦੇ ਆ ਕਿ ਜੋ ਇਹਨਾਂ ਨੇ ਐਦਾਂ ਐਦਾਂ ਕੰਮ ਕੀਤਾ ਇਸ ਚੀਜ਼ ਨੂੰ।
ਸਰ, ਕਿਵੇਂ ਪਤਾ ਲੱਗਿਆ ਸੀ, ਇਹ ਕਿਸ ਤਰ੍ਹਾਂ ਸ਼ੱਕ ਹੋਇਆ, ਜਿਵੇਂ ਕਿ ਹਾਦਸਾ ਦਿਖਾਇਆ ਗਿਆ ਸੀ ਪਹਿਲਾਂ ਜੀ?
ਜੀ, ਇਹ ਟੈਕਨੀਕਲ ਜਿੱਦਾਂ ਅਸੀਂ ਸੀਸੀਟੀਵੀ ਵੀ ਦੇਖੀ ਉੱਥੋਂ, ਤੇ ਜਿੱਦਾਂ ਮੈਂ ਕਹਿ ਰਿਹਾ ਕਿ ਇਹਨਾਂ ਦੇ ਅਫੇਅਰ ਬਾਰੇ ਫੈਮਿਲੀ ਮੈਂਬਰਸ ਨੂੰ ਵੀ ਸ਼ੱਕ ਸੀਗਾ, ਤਾਂ ਜਦੋਂ ਅਸੀਂ ਟੈਕਨੀਕਲ ਸਰਵੇਲੈਂਸ ਲਾਈ ਤੇ ਉੱਥੇ ਆਸ-ਪਾਸ ਲੋਕਾਂ ਨੂੰ, ਆਂਢ ਗੁਆਂਢ ਦੇ ਵਿੱਚ ਪਤਾ ਕੀਤਾ ਤੇ ਹੌਲੀ ਹੌਲੀ ਤਾਰ ਤੋਂ ਤਾਰ ਅਸੀਂ ਜੋੜੀ, ਸੁਰਾਗ ਮਿਲਦੇ ਗਏ ਸਾਨੂੰ। ਤੇ ਇਸੀ ਕਰਕੇ ਲਗਭਗ ਕਾਫੀ ਦਿਨ, 16 ਤਰੀਕ ਦੀ ਵਾਰਦਾਤ ਹੈ, 20 ਦਿਨ ਸਾਨੂੰ ਲੱਗ ਗਏ, ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀਗਾ ਤੇ ਇਹਨੂੰ ਤਹਿ ਤੱਕ ਜਾ ਕੇ, because we wanted ਕਿ ਭਈ ਸਾਡੇ ਕੋਲ ਸਬਸਟੈਂਸ਼ੀਅਲ ਐਵੀਡੈਂਸ ਹੋਏ ਤਾਂ ਹੀ ਕਿਸੇ ਨੂੰ, ਕਿਉਂਕਿ ਮਰਡਰ ਕੇਸ ਰਜਿਸਟਰ ਕਰਕੇ ਅਰੈਸਟ ਪਾਣਾ ਵੱਡੀ ਗੱਲ ਹੁੰਦੀ ਹੈ, ਤੇ ਇਸ ਕਰਕੇ ਸਮਾਂ ਲੱਗਿਆ। ਬਟ ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਕੇ ਸਾਡੀ ਸਾਰੇ ਕੇ ਸਾਰੇ ਫੈਕਟ ਸਰਫੇਸ ਹੋ ਗਏ।
ਸਰ, ਕਿੰਨੀ ਗ੍ਰਿਫਤਾਰੀਆਂ ਹੋਈਆਂ, ਕਿਸ ਤਰ੍ਹਾਂ ਦੇ ਅਧੀਨ ਜਿਹੜੇ ਮਾਮਲੇ?
ਇਹ ਜੀ, ਇਹ because ਇਹ ਪਿਛਲੇ ਮਹੀਨੇ ਦੀ ਵਾਰਦਾਤ ਹੈਗੀ, ਤਾਂ 302 ਦੇ ਵਿੱਚ ਹੀ ਆਈਪੀਸੀ ਦਾ ਸੈਕਸ਼ਨ ਜੋ ਸੀਗਾ, ਉਹਦੇ ਵਿੱਚ ਹੀ ਇਹ ਪਰਚਾ ਦਿੱਤਾ ਗਿਆ। ਤੇ ਇਹਦੇ ਵਿੱਚ ਤਿੰਨ ਜਿਹੜੇ ਅਕਿਊਜ਼ਡ ਹੈ ਜਿਨ੍ਹਾਂ ਨੇ ਕੀਤਾ ਸੀਗਾ, ਉਹ ਤਿੰਨੋਂ ਨੂੰ ਹੀ ਅਸੀਂ ਅਰੈਸਟ ਕਰ ਲਿਆ ਹੈਗਾ। ਜੋ ਮਰਨ ਵਾਲਾ ਇਹ ਸੀਗਾ ਹਰਚਰਨ ਸਿੰਘ, ਉਹਦੀ ਵਾਈਫ ਸੁਖਵੀਰ ਕੌਰ, ਸੁਖਜੀਤ ਕੌਰ, ਤੇ ਇੱਕ ਉਹਦਾ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਹਰਦੀਪ ਸਿੰਘ, ਉਹਨਾਂ ਦਾ ਦੋਸਤ ਦੋਨਾਂ ਦਾ ਸੁਖਦੀਪ ਸਿੰਘ, ਤਿੰਨਾਂ ਨੂੰ ਹੀ ਅਸੀਂ ਅਰੈਸਟ ਕਰ ਲਿਆ।
ਸਰ, ਇਹਦੀ ਕਾਰ ਵਿੱਚ ਹੀ ਬੈਠੀ ਸੀ ਇਹਦੀ ਘਰ ਵਾਲੀ ਜਾਂ ਇਹਨਾਂ ਨੇ ਗੱਡੀ ਆ ਕੇ ਰੋਕੀ ਆ?
ਨਹੀਂ, ਇਹ ਗੱਡੀ ਦੇ ਵਿੱਚ ਹੀ ਜੋ ਇਹਨਾਂ ਨੇ ਜੋ ਹਾਲੇ ਪਤਾ ਲੱਗਿਆ ਹੈਗਾ ਕਿ ਗੱਡੀ ਦੇ ਵਿੱਚ ਹੀ ਅੰਦਰ ਵੜ ਕੇ ਉਹਨੂੰ, ਜਿੱਦਾਂ ਮੈਂ ਦੱਸਿਆ ਕਿ ਪਰਨਾ ਪਾ ਲਿਆ ਤੇ ਓਵਰ ਪਾਵਰ ਕਰ ਲਿਆ, ਕਿਉਂਕਿ ਇਹ ਤਿੰਨ ਜਣੇ ਸੀਗੇ, ਤੇ ਨਾਲ ਹੀ ਉਹਨੂੰ ਸੁੰਘਾਤਾ ਜੋ ਹਿੱਟ ਸੀਗਾ ਉਹ ਨੱਕ ਦੇ ਵਿੱਚ ਪਾ ਕੇ, ਤੇ ਉਹ ਜਦੋਂ ਅਨਕੌਂਸ਼ੀਅਸ ਹੋ ਗਿਆ, ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਅੱਗ ਲਾਤੀ।
ਸਰ, ਜਿਵੇਂ ਜਾਂਚ ਦੇ ਵਿੱਚ ਖੁਲਾਸੇ ਹੋਣ ਦੀ ਉਮੀਦ ਲੱਗਦੀ ਹੈ ਵੀ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਵੀ ਕੋਈ ਇੰਸ਼ੋਰੈਂਸ ਵਗੈਰਾ ਦੀ ਪਾਲਿਸੀ ਦਾ ਵੀ ਕੁਛ?
ਹਾਂਜੀ, ਇਹ ਸਾਨੂੰ ਵੀ ਪਤਾ ਲੱਗਿਆ ਹੈ ਜੀ। ਇਹ ਸਾਰੀ ਗੱਲਾਂ ਤੇ ਅਸੀਂ ਗੌਰ ਕਰਾਂਗੇ ਤੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਹੁਣ ਹੋਰ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਇਨ ਚੀਜ਼ਾਂ ਨੂੰ ਵੀ ਬਿਲਕੁਲ ਗੌਰ ਤੇ ਦੇਖਿਆ ਜਾਏਗਾ।
ਮੇਰਾ ਨਾਮ ਗੁਰਦੀਪ ਸਿੰਘ ਹੈ, ਸਾਬਕਾ ਪੰਚਾਇਤ ਮੈਂਬਰ ਜੀ ਪਿੰਡ ਦਰਾਜ ਤੋਂ।
ਜਿਹੜੀ ਕਿਵੇਂ ਇਹ ਹਾਦਸਾ ਹੋਇਆ ਸੀ, ਕਿਵੇਂ ਪਤਾ ਲੱਗਿਆ ਤੇ ਕਿਸ ਤਰ੍ਹਾਂ ਇਹ ਸ਼ੱਕ ਦਾ ਗਿਆ ਕਿ ਪਰਿਵਾਰ?
ਇਹ ਜਦੋਂ ਸਾਨੂੰ 16 ਤਰੀਕ ਨੂੰ ਜੀ ਦੁਪਹਿਰੇ ਸਾਡੇ ਪਿੰਡੋਂ ਮੁੰਡਾ ਗਗਨ ਬਰਾੜ ਆ, ਉਹਨੂੰ ਥਾਣੇ ਦੇ ਵਿੱਚੋਂ ਫੋਨ ਗਿਆ ਵੀ ਐਂ ਕਰਕੇ ਤੁਹਾਡੇ ਪਿੰਡੋਂ ਹਰਚਰਨ ਸਿੰਘ ਪੁੱਤਰ ਹਰਬੰਸ ਸਿੰਘ ਨਾਂ ਦਾ ਬੰਦਾ ਹੈਗਾ, ਵੀ ਉਹ ਭਾਈ ਗੱਡੀ ਦੇ ਵਿੱਚ ਅੱਗ ਲਾ ਕੇ ਉਹਦੀ ਮੌਤ ਹੋ ਚੁੱਕੀ ਆ। ਵੀ ਉਦੋਂ ਬਾਅਦ ਜਦੋਂ ਅਸੀਂ ਆਏ ਤਾਂ ਲਾਸ਼ ਬਿਲਕੁਲ ਸੜ ਚੁੱਕੀ ਸੀਗੀ। ਅਸੀਂ ਆਪਣੇ ਤੌਰ ਤੇ ਜਿਹੜੇ ਕੈਮਰੇ ਸੀ ਉੱਥੇ ਸਾਹਮਣੇ ਹੋਟਲ ਦੇ ਵਿੱਚ ਲੱਗੇ ਸੀ, ਆਖਿਆ ਵੀ ਦੇਖੀਏ ਵਾਕਈ ਅੱਗ ਲੱਗੀ ਹੈ ਵੀ ਜਾਂ ਕੋਈ ਸ਼ੱਕੀ ਘਟਨਾ ਨਾ ਹੋਵੇ, ਵੀ ਆਮ ਗੱਲ ਹੀ ਨਹੀਂ ਅੱਜ ਕੱਲ੍ਹ ਲੁੱਟ ਖੋਹ ਦੀਆਂ ਹੋ ਰਹੀਆਂ ਨੇ ਜਿਹੜੀਆਂ। ਉਸ ਜਾ ਕੇ ਅਸੀਂ ਕੈਮਰੇ ਦੇ ਵਿੱਚ ਆ ਕੇ ਦੇਖਿਆ ਤਾਂ ਉੱਥੇ ਸਾਨੂੰ ਸ਼ੱਕ ਪਿਆ ਵੀ ਇਹ ਇੱਕ ਸੋਚੀ ਸਾਜ਼ਿਸ਼ ਦੇ ਅਧੀਨ ਮੁੰਡੇ ਦਾ ਕਤਲ ਕੀਤਾ ਗਿਆ ਵਾ, ਜਿਹਦੀ ਫਿਰ ਅਸੀਂ SHO Nirmaljit Singh ji ਨੂੰ ਸੱਦ ਕੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਸਾਡੇ ਨਗਰ ਦਾ ਜਿਹੜਾ ਨੌਜਵਾਨ ਸੀ ਵੀ ਇਹਦਾ ਕਤਲ ਕੀਤਾ ਗਿਆ, ਵੀ ਤੁਸੀਂ ਇਹਦੀ ਪੜਤਾਲ ਕਰੋ ਜੀ। ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਜੀ।
ਪਹਿਲਾਂ ਕੋਈ ਲੱਗਦਾ ਸੀ, ਕੋਈ ਸ਼ੱਕ ਸੀ ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਸ਼ੱਕ, ਇਹ ਗੱਲ ਯਕੀਨ ਸ਼ੱਕ 'ਚ ਬਦਲ ਗਈ ਜਿਹੜੀ ਗੱਲ?
ਪਹਿਲਾਂ ਵੀ 6-7 ਸਾਲ ਪਹਿਲਾਂ ਨਾ ਜੀ, ਇਹ ਜਿਹੜੀ ਲੇਡੀ ਸੀਗੀ ਸੁਖਜੀਤ ਕੌਰ, ਇਹਦੀ ਜਿਹੜੀ ਸੱਸ ਸੀ, ਉਹਦੀ ਜਿਹੜੀ ਮੌਤ ਸੀ ਉਹ ਵੀ ਗੁੱਝੇ ਭੇਦ ਭਰੀ ਹਾਲ ਦੇ ਵਿੱਚ ਹੋਈ ਸੀਗੀ। ਉਦੋਂ ਵੀ ਪਿੰਡ ਨੂੰ ਸ਼ੱਕ ਸੀ ਵੀ ਉਹਦੀ ਮੌਤ ਕਿਸੇ ਨੇ ਕਤਲ ਕੀਤਾ ਗਿਆ। ਉਸ ਕਰਕੇ ਹੁਣ ਵੀ ਸ਼ੱਕ ਦੀ ਨਿਗਾਹ ਨਾਲ ਨਗਰ ਦੇਖਦਾ ਸੀ, ਇਸੇ ਕਰਕੇ ਸਾਨੂੰ ਸ਼ੱਕ ਸੀ, ਉਹਦੇ ਕਰਕੇ ਹੀ ਪੜਤਾਲ ਕੀਤੀ ਵੀ ਬਾਕੀ ਗੱਡੀ 'ਚ ਅੱਗ ਲੱਗ ਕੇ ਬੰਦੇ ਦੀ ਮੌਤ ਹੋਈ ਹੈ ਜਾਂ ਕਿਸੇ ਨੇ ਕੋਈ ਸਾਜ਼ਿਸ਼ ਦੇ ਅਧੀਨ ਉਹਦਾ ਕਤਲ ਕੀਤਾ।
ਉਹ ਕਿਸ ਤਰ੍ਹਾਂ ਦਾ, ਉਹ ਮਤਲਬ ਕਿ ਕਿਸ ਤਰ੍ਹਾਂ ਇਨਸਾਨ ਸੀ, ਕਿੰਨਾ ਵਰਤਦਾ ਸੀ ਪਿੰਡ 'ਚ?
ਜਗਤਾਰ ਸਿੰਘ ਦਾ ਬਹੁਤ, ਜੇ ਪਿੰਡ ਤੇ ਸੀ ਆਮ ਜਗਤਾਰ ਸਿੰਘ ਕਹਿੰਦੇ ਹਰਚਰਨ ਸਿੰਘ ਨੂੰ, ਬਹੁਤ ਹੀ ਨਰਮ ਸੁਭਾਅ ਦਾ, ਨਸ਼ੇ ਤੋਂ ਰਹਿਤ ਮੁੰਡਾ, ਦੋ ਟਾਈਮ ਗੁਰੂ ਘਰ ਜਾਣ ਵਾਲਾ ਸੀਗਾ, ਨਸ਼ੇ ਤੋਂ ਰਹਿਤ ਸੀ, ਮਿਲ ਮਿਲਾਪੜਾ, ਬਹੁਤ ਹੀ ਨਰਮ ਸੁਭਾਅ ਦਾ ਮੁੰਡਾ ਸੀਗਾ ਜੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਪਿੰਡ ਦਰਾਜ ਹੈ ਜੀ। ਬਾਈ ਜੀ, ਗੱਲ ਇੱਦਾਂ ਵੀ ਜਗਤਾਰ ਸਿੰਘ, ਊਂ ਅਸੀਂ ਜਗਤਾਰ ਕਹਿ ਦਿੰਦੇ ਹਾਂ ਪਿੰਡ 'ਚ ਉਹ ਮੁੰਡੇ ਨੂੰ, ਵੈਸੇ ਪੱਕਾ ਨਾਮ ਉਹਦਾ ਹਰਚਰਨ ਸਿੰਘ ਸੀਗਾ। ਬਹੁਤ ਜ਼ਿਆਦਾ ਨਰਮ ਸੁਭਾਅ ਦਾ ਬੰਦਾ ਸੀ, ਕਿਸੇ ਨਾਲ ਬੋਲਣੀ ਨਹੀਂ ਮਾੜੀ, ਕਿਸੇ ਨਾਲ ਕੁਛ ਨਹੀਂ, ਮੰਨ ਲਓ ਪਿੰਡ 'ਚ ਹਰ ਇੱਕ ਬੰਦੇ ਨਾਲ ਵਰਤਣ ਵਾਲਾ ਬੰਦਾ ਸੀਗਾ। ਤੇ ਜਿਹੜਾ ਇਹ ਕੰਮ ਹੋਇਆ, ਪਹਿਲਾਂ ਤਾਂ ਸਭ ਨੂੰ ਬਾਈ ਪਿੰਡ 'ਚ ਐਂ ਸੀਗਾ ਵੀ ਯਾਰ ਅੱਗ ਲੱਗ ਗਈ, ਅੱਗ ਲੱਗਣ ਕਾਰਨ ਵੀ ਮਰ ਗਿਆ ਜਾਂ ਕੁਛ ਵੀ। ਬਾਅਦ 'ਚੋਂ ਪੁਲਿਸ ਨੇ ਜਿਵੇਂ ਤਫਤੀਸ਼ ਕੀਤੀ ਆ, ਦੋ ਬੰਦੇ ਫੜੇ ਗਏ, ਇੱਕ ਇਹਦੀ ਘਰ ਦੀ ਵੀ ਵਿੱਚ ਸ਼ਾਮਲ ਹੋਈ ਆ ਸਾਜ਼ਿਸ਼ ਦੇ, ਵੀ ਉਹਨਾਂ ਨੇ ਮਾਰਿਆ ਜੀ। ਹੁਣ ਅਫਵਾਹਾਂ ਤਾਂ ਬਾਈ ਜੀ ਬਹੁਤ ਉੱਡੀ ਜਾਂਦੀਆਂ, ਹੁਣ ਉਹਦੇ ਆਪਾਂ ਤਹਿਤ ਤਾਂ ਕੁਛ ਕਹਿ ਨਹੀਂ ਸਕਦੇ, ਜਿਵੇਂ ਹਨਾ ਉਹ ਵੀ ਇੱਕ ਜਿਵੇਂ ਮੈਂ ਹਰਾਜ ਤੋਂ ਆਗਾ, ਇਹਦੇ ਪੇਕਿਆਂ ਤੋਂ ਹੀ ਆ ਮੁੰਡਾ ਉਹ ਹੈਗਾ, ਇੱਕ ਰਾਮਪੁਰਾ ਗਿੱਲਪੱਤੀ ਤੋਂ ਆ, ਇੱਕ ਇਹ ਖੁਦ ਹੈਗੀ। ਬਾਕੀ ਦੋ ਬਈ ਯਾਰ ਨਿੱਕੇ ਨਿੱਕੇ ਜਵਾਕ ਆ, ਉਹਨਾਂ ਦਾ ਵੀ ਨਹੀਂ ਸੋਚਿਆ ਵੀ ਕੀ ਬਣੂ। ਹੋ ਸਕਦਾ ਜੇ ਬਾਹਰ ਰਹਿੰਦੀ ਇਹ, ਕੱਲ੍ਹ ਨੂੰ ਉਹਨਾਂ ਨੂੰ ਵੀ ਮਾਰ ਸਕਦੀ ਸੀ, ਬੱਚਿਆਂ ਨੂੰ ਵੀ। ਪਹਿਲਾਂ ਵੀ ਇਹਦੀ ਸੱਸ ਦੀ ਡੈਥ ਹੋਈ ਸੀਗੀ, ਉਦੋਂ ਇਹ ਗੱਲ ਕਹਿ ਦਿੱਤੀ ਗਈ ਸੀਗੀ ਵੀ ਪ੍ਰੈਸ ਨਾਲ ਲੱਗ ਕੇ ਮਰੀ ਆ, ਉਹਦੀ ਵੀ ਜਾਂਚ ਹੋਣੀ ਚਾਹੀਦੀ ਆ, ਉਹ ਹੋ ਸਕਦਾ ਉਹ ਵੀ ਇਹਨੇ ਮਾਰੀ ਹੋਵੇ।
ਬਾਈ ਜੀ, ਇਹ ਬਹੁਤ ਹੀ ਨਰਮ ਪਰਿਵਾਰ ਮੁੰਡਾ ਸੀਗਾ ਤੇ ਨਸ਼ੇ ਪੱਤੇ ਤੋਂ ਰਹਿਤ ਸੀਗਾ ਤੇ ਬਹੁਤ ਸਾਜ਼ਿਸ਼ ਤਹਿਤ ਇਹਨੂੰ ਵਿਚਾਰੇ ਨੂੰ ਮਾਰਿਆ ਗਿਆ। ਤੇ ਪਹਿਲਾਂ ਤਾਂ ਅੱਗ ਦੇ ਵਿੱਚ ਹੀ ਰਹਿ ਗਏ ਸੀ ਵੀ ਚਲੋ ਗੱਡੀ ਨੂੰ ਅੱਗ ਲੱਗ ਗਈ ਗਰਮੀ ਕਰਕੇ। ਬਾਅਦ ਦੇ ਵਿੱਚ ਜਾਂਚ ਦੇ ਵਿੱਚ ਆਇਆ ਵੀ ਇਹਨੂੰ ਇਹਦੀ ਮੰਨ ਲਓ ਘਰਦਿਆਂ ਨੇ, ਇਹਦੀ ਪਤਨੀ ਨੇ ਮੰਨ ਲਓ ਸਾਜ਼ਿਸ਼ ਰਚ ਕੇ ਇਹਨੂੰ ਬੇਰਹਿਮੀ ਨਾਲ ਮਰਵਾਇਆ ਗਿਆ ਤੇ ਇਹਨੂੰ ਬਣਦੀ ਸਜ਼ਾ ਵੱਧ ਤੋਂ ਵੱਧ ਕਾਨੂੰਨਨ ਮਿਲਣੀ ਚਾਹੀਦੀ ਹੈ। ਮੰਨ ਲਓ ਗੁਨਾਹ ਕਰਿਆ, ਉਹਦੀ ਇਹਨੂੰ ਸਜ਼ਾ ਮਿਲੇ।
ਕੀ ਕਰਨਾ?
ਇਹੀ ਕਹਿ ਸਕਦੇ ਹਾਂ ਜੀ, ਜਾਂ ਤਾਂ ਮੰਨ ਕੇ ਚਲੋ ਵੀ ਜ਼ਮੀਨ ਪ੍ਰਾਪਰਟੀ ਤਾਂ ਇਹਨਾਂ ਦੀ ਸੀ ਪਹਿਲਾਂ ਵੀ, ਇਹ ਕੋਈ ਹੁਣ ਜ਼ਿਆਦਾ ਲਾਲਚ ਹੋ ਗਿਆ ਇਹਨੂੰ ਵੀ ਮਾਰ ਮੂਰ ਕੇ ਜਾਂ ਕੋਈ ਇਹਦੀ ਜਿਹੜੀ ਸਾਰੀ ਪ੍ਰਾਪਰਟੀ ਹੈ ਵੀ ਮੈਂ ਇਕੱਲੀ ਹੜੱਪ ਕਰ ਲੂੰਗੀ, ਪ੍ਰਾਪਰਟੀ ਵੀ ਹੈਗੀ ਹੈ ਬੰਦੇ ਕੋਲ ਵੀ ਪ੍ਰਾਪਰਟੀ ਦੀ ਹੱਕਦਾਰ ਮੈਂ ਬਣ ਜਾਂ। ਇਹਦੇ ਦੋ ਬੱਚੇ ਆ ਜੀ, 10 ਸਾਲ ਦੀ ਕੁੜੀ ਆ, 8 ਸਾਲ ਦਾ ਮੁੰਡਾ ਹੈ ਤੇ ਦੋ ਬੱਚੇ ਜੀ।
ਕਿੰਨੇ ਬੰਦੇ ਸ਼ਾਮਲ ਹੈਗੇ ਇਹਦੇ ਵਿੱਚ?
ਇਹਦੇ ਵਿੱਚ ਜੀ ਹਜੇ ਤੱਕ ਜਾਂਚ 'ਚ ਤਿੰਨ ਬੱਚੇ ਆ, ਤਿੰਨ ਬੰਦੇ ਆਏ ਆ ਜੀ, ਦੋ ਜੈਂਟਸ, ਇੱਕ ਇਹਦੇ ਘਰ ਦੇ, ਇੱਕ ਮਹਾਰਾਜ ਤੋਂ ਹੈ ਜੀ ਤੇ ਇੱਕ ਰਾਮਪੁਰਾ ਸਿਟੀ ਤੋਂ ਹੈ ਜੀ ਨਾਲ।
ਬੋਲੋ।
ਮੰਗ ਤਾਂ ਇਹੀ ਕਰ ਰਹੇ ਹਾਂ ਜੀ, ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਹੋ ਸਕੇ ਤਾਂ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜਿਵੇਂ ਉਹਨੂੰ ਜਿਉਂਦੇ ਜੀ ਸਾੜਿਆ ਤਾਂ ਇਹਨੂੰ ਵੀ ਉਹ ਚੀਜ਼ ਦਾ ਮੰਨ ਲਓ ਮੁਆਵਜ਼ਾ ਭੁਗਤਣਾ ਪਵੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।